ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਦਾ ਉਧਾਰ ਕਰਦੇ ਕਰਦੇ ਇੱਕ ਵਾਰ ਡਾਕੇ ਨਗਰ ਵਿੱਚ ਪਹੁੰਚ ਗਏ, ਜਿੱਥੇ ਇੱਕ ਬਹੁਤ ਹੀ ਵੱਡਾ ਜ਼ਿਮੀਂਦਾਰ ਰਹਿੰਦਾ ਸੀ। ਲੋਕ ਉਸ ਨੂੰ ਭੂਮੀ ਜੀ ਅਰਥਾਤ ਭੂਮੀ ਦਾ ਸਵਾਮੀ ਕਹਿੰਦੇ ਸਨ। ਭੂਮੀਆ ਆਪਣੇ ਇਲਾਕੇ ਦਾ ਸਭ ਤੋਂ ਵੱਡਾ ਜ਼ਿਮੀਂਦਾਰ ਤਾਂ ਹੈ ਹੀ ਸੀ, ਪਰ ਨਾਲ ਦੀ ਨਾਲ ਚੋਰੀ ਦਾ ਕੰਮ ਵੀ ਕਰਦਾ ਸੀ। ਜਾਣ ਕੇ ਹੈਰਾਨੀ ਹੋਵੇਗੀ ਕਿ ਭੂਮੀਆ ਚੋਰ ਆਪਣੇ ਘਰ ਵਿੱਚ ਲੰਗਰ ਵੀ ਲਗਾਉਂਦਾ ਸੀ। ਚੋਰੀ ਕਰਕੇ ਉਹ ਜੋ ਕੁਝ ਵੀ ਲਿਆਉਂਦਾ ਸੀ, ਉਸ ਨੂੰ ਗਰੀਬਾਂ ਦੇ ਵਿੱਚ ਵੰਡ ਦਿੰਦਾ ਸੀ। ਉਸਨੇ ਨਗਰ ਦੇ ਲੋਕਾਂ ਨੂੰ ਸਖਤ ਹਦਾਇਤ ਦਿੱਤੀ ਹੋਈ ਸੀ ਕਿ ਜੇਕਰ ਕੋਈ ਵੀ ਸਾਧੂ ਫਕੀਰ ਆਵੇ ਤਾਂ ਉਸ ਨੂੰ ਆਪਣੇ ਕੋਲ ਨਾ ਬੈਠਣ ਦੇਣਾ, ਬਲਕਿ ਮੇਰੇ ਘਰ ਭੇਜ ਦੇਣਾ। ਭੂਮੀਏ ਨੇ ਆਪਣੇ ਘਰ ਵਿੱਚ ਇੱਕ ਧਰਮਸ਼ਾਲਾ ਬਣਾਈ ਹੋਈ ਸੀ, ਜਿੱਥੇ ਅੱਠੇ ਪਹਿਰ ਲੰਗਰ ਚੱਲਦਾ ਰਹਿੰਦਾ ਸੀ। ਜੋ ਕੋਈ ਵੀ ਉਸਦੇ ਘਰ ਆਉਂਦਾ, ਉਸ ਨੂੰ ਲੰਗਰ ਛਕੇ ਬਗੈਰ ਨਹੀਂ ਜਾਣ ਦਿੰਦਾ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਜਦੋਂ ਉਸ ਨਗਰ ਦੇ ਵਿੱਚ ਪਹੁੰਚੇ ਤਾਂ ਇੱਕ ਸਥਾਨ 'ਤੇ ਜਾ ਕੇ ਬੈਠ ਗਏ। ਲੋਕਾਂ ਨੇ ਗੁਰੂ ਜੀ ਦੇ ਚਰਨਾਂ 'ਤੇ ਮੱਥਾ ਟੇਕਿਆ ਤੇ ਬੇਨਤੀ ਕੀਤੀ ਕਿ ਆਪ ਜੀ ਦੇ ਇੱਥੇ ਨਾ ਬੈਠੋ, ਕਿਉਂਕਿ ਪਿੰਡ ਦੇ ਜ਼ਿਮੀਂਦਾਰ ਨੇ ਸਾਰਿਆਂ ਸਾਨੂੰ ਸਾਰਿਆਂ ਨੂੰ ਇਹ ਹੁਕਮ ਦਿੱਤਾ ਹੈ ਕਿ ਕੋਈ ਵੀ ਸਾਧੂ ਫਕੀਰ ਬਾਹਰੋਂ ਆਵੇ ਤਾਂ ਉਸ ਨੂੰ ਮੇਰੇ ਘਰ ਭੇਜਿਆ ਜਾਵੇ। ਗੁਰੂ ਸਾਹਿਬ ਜੀ ਨੇ ਲੋਕਾਂ ਦਾ ਕਹਿਣਾ ਮੰਨਿਆ ਤੇ ਉੱਥੋਂ ਉੱਠ ਕੇ ਭੂਮੀਏ ਦੇ ਘਰ ਚਲੇ ਗਏ। ਜਦੋਂ ਭੂਮੀਏ ਨੂੰ ਗੁਰੂ ਜੀ ਦੇ ਬਾਰੇ ਪਤਾ ਲੱਗਾ ਤਾਂ ਉਹ ਤੁਰੰਤ ਆਇਆ ਤੇ ਗੁਰੂ ਜੀ ਨੂੰ ਮੱਥਾ ਟੇਕਿਆ। ਥੋੜ੍ਹੀ ਦੇਰ ਦੇ ਬਾਅਦ ਭੂਮੀਆ ਦੁਬਾਰਾ ਤੋਂ ਆਇਆ ਤੇ ਬੇਨਤੀ ਕੀਤੀ ਕਿ ਲੰਗਰ ਤਿਆਰ ਹੈ ਜੀ, ਕਿਰਪਾ ਕਰਕੇ ਪ੍ਰਸ਼ਾਦਾ ਛਕੋ। ਤਾਂ ਗੁਰੂ ਸਾਹਿਬ ਜੀ ਨੇ ਭੂਮੀਏ ਨੂੰ ਸਵਾਲ ਕੀਤਾ ਕਿ ਪਹਿਲਾਂ ਇਹ ਦੱਸ, ਤੂੰ ਕੀ ਕਿਰਤ ਕਰਦਾ, ਅੱਠੇ ਪਹਿਰ ਤੂੰ ਲੰਗਰ ਲਗਾਈ ਰੱਖਦਾ, ਇਹ ਸਭ ਕਿੱਥੋਂ ਆਉਂਦਾ ਹੈ? ਗੁਰੂ ਜੀ ਦੇ ਦਰਸ਼ਨ ਪਾ ਕੇ ਭੂਮੀਏ ਦਾ ਮਨ ਪਹਿਲਾਂ ਹੀ ਪਵਿੱਤਰ ਹੋ ਚੁੱਕਿਆ ਸੀ, ਜਿਸ ਕਰਕੇ ਉਸਨੇ ਕੋਈ ਗੱਲ ਨਾ ਛੁਪਾਈ ਤੇ ਸੱਚ ਸਭ ਕੁਝ ਸੱਚੋ ਸੱਚ ਦੱਸ ਦਿੱਤਾ ਕਿ ਮੈਂ ਦਿਨ ਵੇਲੇ ਡਾਕਾ ਮਾਰਦਾ ਹਾਂ ਤੇ ਰਾਤ ਵੇਲੇ ਚੋਰੀ ਕਰਦਾ ਹਾਂ। ਤਾਂ ਭੂਮੀਏ ਦੇ ਮੂੰਹੋਂ ਇਹ ਗੱਲ ਸੁਣ ਕੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਫਿਰ ਤਾਂ ਤੇਰਾ ਲੰਗਰ ਅਸੀਂ ਨਹੀਂ ਛਕਾਂਗੇ। ਇਹ ਸੁਣ ਕੇ ਭੂਮੀਆ ਬਹੁਤ ਹੀ ਨਿਰਾਸ਼ ਹੋਇਆ ਤੇ ਉਸਨੇ ਗੁਰੂ ਸਾਹਿਬ ਜੀ ਦੇ ਚਰਨ ਫੜ ਲਏ ਤੇ ਆਖਣ ਲੱਗਾ, ਹੇ ਗੁਰੂਦੇਵ ਜੀ, ਮੈਂ ਤੁਹਾਡੀ ਹਰ ਇੱਕ ਆਗਿਆ ਦਾ ਪਾਲਣ ਕਰਾਂਗਾ, ਬਸ ਇੱਕ ਵਾਰੀ ਤੁਸੀਂ ਮੇਰਾ ਭੋਜਨ ਕਬੂਲ ਕਰ ਲਵੋ।
ਤਾਂ ਇਸ ਉੱਤੇ ਗੁਰੂ ਸਾਹਿਬ ਜੀ ਨੇ ਕਿਹਾ ਕਿ ਲੁੱਟ ਖੋਹ ਕਰਨੀ ਬੰਦ ਕਰ ਦੇ ਤੇ ਇਮਾਨਦਾਰੀ ਦੀ ਕਿਰਤ ਕਰਿਆ ਕਰ। ਤਾਂ ਗੁਰੂ ਜੀ ਦੇ ਮੂੰਹੋਂ ਇਹ ਵਚਨ ਸੁਣ ਕੇ ਭੂਮੀਆ ਕਹਿਣ ਲੱਗਾ ਕਿ ਮਾਫ਼ੀ ਚਾਹੁੰਦਾ ਹਾਂ ਗੁਰੂ ਜੀ, ਪਰ ਇਸ ਕੰਮ ਨੂੰ ਮੈਂ ਕਦੇ ਨਹੀਂ ਛੱਡ ਸਕਦਾ। ਇਹ ਕੰਮ ਤਾਂ ਸਾਡੇ ਪੁਰਖਿਆਂ ਤੋਂ ਚੱਲਦਾ ਆ ਰਿਹਾ ਹੈ। ਇਸ ਕੰਮ ਨੂੰ ਛੱਡਣ ਤੋਂ ਇਲਾਵਾ ਮੈਂ ਤੁਹਾਡਾ ਹਰ ਇੱਕ ਬਚਨ ਮੰਨਾਂਗਾ। ਗੁਰੂ ਸਾਹਿਬ ਜੀ ਨੇ ਉਸਦੀ ਕਠਿਨਾਈਆਂ ਨੂੰ ਸਮਝਿਆ ਤੇ ਕਿਹਾ ਕਿ ਠੀਕ ਹੈ, ਜੇਕਰ ਤੂੰ ਸਾਡਾ ਪਹਿਲਾ ਵਚਨ ਨਹੀਂ ਮੰਨ ਸਕਦਾ ਤਾਂ ਕੋਈ ਗੱਲ ਨਹੀਂ, ਪਰ ਹੁਣ ਤੈਨੂੰ ਇੱਕ ਵਚਨ ਦੀ ਥਾਂ ਤਿੰਨ ਵਚਨਾਂ ਦੀ ਪਾਲਣਾ ਕਰਨੀ ਪਵੇਗੀ। ਤਾਂ ਭੂਮੀਆ ਗੁਰੂ ਜੀ ਦੀ ਗੱਲ ਨਾਲ ਸਹਿਮਤ ਹੋ ਗਿਆ। ਤਾਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਸਾਡਾ ਪਹਿਲਾ ਵਚਨ ਇਹ ਹੈ ਕਿ ਤੂੰ ਕਦੀ ਝੂਠ ਨਹੀਂ ਬੋਲੇਗਾ। ਤਾਂ ਭੂਮੀਏ ਨੇ ਕਿਹਾ ਕਿ ਸੱਤ ਵਚਨ ਗੁਰੂ ਜੀ, ਅਜਿਹਾ ਹੀ ਹੋਵੇਗਾ। ਗੁਰੂ ਸਾਹਿਬ ਜੀ ਨੇ ਦੂਸਰਾ ਵਚਨ ਕਿਹਾ ਕਿ ਗਰੀਬਾਂ ਨਾਲ ਤਾਂ ਧੱਕਾ ਕਰੋਗੇ ਤੇ ਨਾ ਹੀ ਧੱਕਾ ਹੁੰਦਾ ਸਹੋਗੇ। ਤਾਂ ਭੂਮੀਏ ਨੇ ਇਹ ਵੀ ਵਚਨ ਕਬੂਲ ਕੀਤਾ ਜੀ। ਤੀਸਰਾ ਵਚਨ ਕੀਤਾ ਕਿ ਜਿਸ ਦਾ ਲੂਣ ਖਾਧਾ ਉਸ ਨਾਲ ਦਗਾ ਨਹੀਂ ਕਰਨਾ। ਤਾਂ ਭੂਮੀਏ ਨੇ ਇਹ ਤਿੰਨੋਂ ਵਚਨ ਖੁਸ਼ੀ-ਖੁਸ਼ੀ ਨਾਲ ਸਵੀਕਾਰ ਕਰ ਲਏ ਤੇ ਗੁਰੂ ਜੀ ਨੂੰ ਆਖਣ ਲੱਗਾ ਕਿ ਸੰਤ ਜੀ, ਚਾਹੇ ਜੋ ਮਰਜ਼ੀ ਹੋ ਜੇ, ਮੈਂ ਤੁਹਾਡੇ ਤਿੰਨਾਂ ਵਚਨਾਂ ਦੀ ਪਾਲਣਾ ਕਰਾਂਗਾ, ਪਰ ਇੱਕ ਮੇਰੀ ਬੇਨਤੀ ਹੈ, ਕਿਰਪਾ ਕਰਕੇ ਮੇਰੀ ਇਮਾਨਦਾਰੀ ਦੀ ਕਮਾਈ ਦਾ ਭੋਜਨ ਛਕ ਕੇ ਜਾਣਾ। ਤਾਂ ਗੁਰੂ ਸਾਹਿਬ ਜੀ ਦੇ ਹਾਂ ਕਰਨ ਪਿੱਛੋਂ ਭੂਮੀਆ ਜੰਗਲ ਵਿੱਚ ਚਲਾ ਗਿਆ ਤੇ ਲੱਕੜਾਂ ਇਕੱਠੀਆਂ ਕਰਕੇ ਸ਼ਹਿਰ ਵੇਚੀਆਂ ਤੇ ਦਸਾਂ ਨੋਹਾਂ ਦੀ ਉਸਦੀ ਕਿਰਤ ਦੀ ਕਮਾਈ ਨਾਲ ਗੁਰੂ ਸਾਹਿਬ ਜੀ ਨੂੰ ਭੋਜਨ ਛਕਾਇਆ। ਗੁਰੂ ਸਾਹਿਬ ਜੀ ਦੇ ਜਾਣ ਪਿੱਛੋਂ ਭੂਮੀਏ ਨੂੰ ਲੰਗਰ ਚਲਾਉਣ ਲਈ ਪੈਸਿਆਂ ਦੀ ਲੋੜ ਪਈ ਤਾਂ ਉਹ ਸੋਚਣ ਲੱਗਾ ਕਿ ਹੁਣ ਪੈਸਿਆਂ ਦਾ ਇੰਤਜ਼ਾਮ ਕਿੱਥੋਂ ਹੋਵੇਗਾ। ਗਰੀਬਾਂ ਦਾ ਸ਼ੋਸ਼ਣ ਤਾਂ ਮੈਂ ਕਰ ਨਹੀਂ ਸਕਦਾ, ਕਿਉਂਕਿ ਗੁਰੂ ਸਾਹਿਬ ਜੀ ਨੂੰ ਵਚਨ ਦਿੱਤਾ ਹੈ। ਸੋਚਣ ਸਮਝਣ ਤੋਂ ਬਾਅਦ ਭੂਮੀਏ ਨੇ ਰਾਜ ਮਹਿਲ ਦੇ ਵਿੱਚ ਚੋਰੀ ਕਰਨ ਦੀ ਯੋਜਨਾ ਬਣਾਈ ਕਿ ਰਾਜੇ ਦੇ ਘਰੋਂ ਬਹੁਤ ਮਾਣ ਮਾਲ ਮਿਲੇਗਾ। ਇਹ ਸੋਚ ਕੇ ਉਸਨੇ ਬੜੀ ਹੀ ਵਧੀਆ ਰਾਜਕੁਮਾਰਾਂ ਵਾਲੀ ਪੁਸ਼ਾਕ ਪਾਈ ਤੇ ਸਿਰ ਦੇ ਉੱਤੇ ਰਾਜਿਆਂ ਵਾਲੀ ਦਸਤਾਰ ਸਜਾਈ ਤੇ ਰਾਜ ਮਹਿਲ ਵੱਲ ਨੂੰ ਚੱਲ ਪਿਆ। ਤਾਂ ਰਾਜ ਮਹਿਲ ਦੇ ਅੰਦਰ ਦਰਵਾਜ਼ੇ ਕੋਲ ਸੰਤਰੀ ਨੇ ਪੁੱਛਿਆ ਕਿ ਤੂੰ ਕੌਣ ਹੈ ਤੇ ਕਿੱਧਰ ਜਾ ਰਿਹਾ ਹੈ? ਤਾਂ ਭੂਮੀਏ ਨੂੰ ਗੁਰੂ ਜੀ ਨਾਲ ਕੀਤਾ ਵਚਨ ਯਾਦ ਆ ਗਿਆ ਕਿ ਹਮੇਸ਼ਾ ਸੱਚ ਬੋਲਣਾ। ਭੂਮੀਏ ਨੇ ਆਪਣੇ ਵਚਨਾਂ ਦਾ ਪੱਕਾ ਸੀ ਤੇ ਉਹ ਗੁੱਸੇ ਵਿੱਚ ਆਖਣ ਲੱਗਾ ਕਿ ਮੈਂ ਚੋਰ ਹਾਂ, ਤੇ ਇਹ ਸੁਣ ਕੇ ਸੰਤਰੀ ਠੱਠਰ ਬੱਠਰ ਗਏ।
ਕਿ ਲਿਬਾਸ ਤੋਂ ਤਾਂ ਇਹ ਕੋਈ ਰਾਜਕੁਮਾਰ ਲੱਗਦਾ ਹੈ ਤੇ ਜੇਕਰ ਇਸ ਨੂੰ ਅੰਦਰ ਨਾ ਜਾਣ ਦਿੱਤਾ ਤਾਂ ਕੱਲ੍ਹ ਨੂੰ ਕਿਤੇ ਨੌਕਰੀ ਤੋਂ ਪੱਕੀ ਛੁੱਟੀ ਨਾ ਹੋ ਜਾਵੇ। ਸੰਤਰੀ ਨੇ ਡਰਦੇ ਮਾਰੇ ਭੂਮੀਏ ਨੂੰ ਅੰਦਰ ਜਾਣ ਦਿੱਤਾ ਤਾਂ ਅੰਦਰ ਜਾ ਕੇ ਭੂਮੀਆ ਲੱਭਦਾ ਲੱਭਦਾ ਰਾਜੇ ਦੇ ਖਜ਼ਾਨੇ ਵਾਲੇ ਕਮਰੇ ਵਿੱਚ ਪਹੁੰਚ ਗਿਆ, ਜਿੱਥੇ ਰਾਜੇ ਦੇ ਰਾਣੀਆਂ ਦੇ ਅਨੇਕਾਂ ਪ੍ਰਕਾਰ ਦੇ ਗਹਿਣੇ ਰੱਖੇ ਹੋਏ ਸਨ। ਭੂਮੀਏ ਨੇ ਚੰਗੇ-ਚੰਗੇ ਗਹਿਣਿਆਂ ਨੂੰ ਇੱਕ ਗੱਠੜੀ ਵਿੱਚ ਬੰਨ੍ਹ ਲਿਆ ਤੇ ਜਾਣ ਦੇ ਲਈ ਤਿਆਰ ਹੋ ਗਿਆ। ਪਰ ਜਦੋਂ ਭੂਮੀਆ ਜਾਣ ਲੱਗਾ ਤਾਂ ਉਸ ਦੀ ਝਾਤੀ ਇੱਕ ਬਰਤਨ ਵੱਲ ਪਈ, ਜਿਸ ਦੇ ਵਿੱਚ ਰਾਜੇ ਦਾ ਚੂਰਨ ਪਿਆ ਹੋਇਆ ਸੀ। ਭੂਮੀਏ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਇਹ ਹੈ ਕੀ ਚੀਜ਼। ਤਾਂ ਉਸਨੇ ਆਪਣੀ ਉਂਗਲ ਦੇ ਨਾਲ ਉਸਦਾ ਸਵਾਦ ਚੱਖਿਆ ਤਾਂ ਉਸਦੇ ਪਿੱਛੋਂ ਉਸਨੂੰ ਲੂਣ ਦਾ ਸਵਾਦ ਆਇਆ। ਜਦੋਂ ਲੂਣ ਦਾ ਸਵਾਦ ਆਇਆ ਤਾਂ ਉਸਨੂੰ ਗੁਰੂ ਜੀ ਦਾ ਦੂਸਰਾ ਵਚਨ ਯਾਦ ਆ ਗਿਆ ਕਿ ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ। ਭੂਮੀ ਸੋਚਾਂ ਵਿੱਚ ਪੈ ਗਿਆ ਤੇ ਗਹਿਣਿਆਂ ਦੀ ਗਠੜੀ ਉੱਥੇ ਹੀ ਛੱਡ ਕੇ ਰਾਜ ਮਹਿਲ ਤੋਂ ਬਾਹਰ ਆ ਗਿਆ। ਅਗਲੀ ਸਵੇਰ ਜਦੋਂ ਰਾਜੇ ਨੇ ਆਪਣੇ ਖਜ਼ਾਨੇ ਵੱਲ ਨਿਗਾਹ ਮਾਰੀ ਤਾਂ ਕੀ ਦੇਖਦਾ ਹੈ ਕਿ ਸਾਰਾ ਸਮਾਨ ਖਿਲਰਿਆ ਪਿਆ ਹੈ ਤੇ ਹੀਰੇ ਜਵਾਹਰਾਤ ਦੇ ਗਹਿਣੇ ਇੱਕ ਗੱਠੜੀ ਵਿੱਚ ਬੰਨ੍ਹੇ ਹੋਏ ਹਨ। ਜਦੋਂ ਵੇਖਿਆ ਜਾਂਦਾ ਹੈ ਤਾਂ ਇੱਕ ਵੀ ਗਹਿਣਾ ਗੁੰਮ ਨਹੀਂ ਸੀ, ਸਾਰਾ ਸਮਾਨ ਕਮਰੇ ਵਿੱਚ ਹੀ ਮੌਜੂਦ ਸੀ। ਤਾਂ ਰਾਜਾ ਸੋਚੀਂ ਪੈ ਗਿਆ ਕਿ ਵੇਖਣ ਨੂੰ ਤਾਂ ਇੱਦਾਂ ਲੱਗਦਾ ਕਿ ਜਿਵੇਂ ਕੋਈ ਚੋਰ ਆਇਆ ਸੀ, ਪਰ ਹੈਰਾਨੀ ਵਾਲੀ ਗੱਲ ਇਹ ਹੈ ਕਿ ਉਹ ਚੋਰ ਸਮਾਨ ਇੱਥੇ ਹੀ ਕਿਉਂ ਛੱਡ ਗਿਆ, ਨਾਲ ਲੈ ਕੇ ਕਿਉਂ ਨਹੀਂ ਗਿਆ। ਰਾਜੇ ਨੇ ਸੰਤਰੀਆਂ ਨੂੰ ਬੁਲਾਇਆ ਤੇ ਪੁੱਛਿਆ ਕਿ ਦੱਸੋ, ਰਾਤ ਇੱਥੇ ਕੌਣ ਆਇਆ ਸੀ? ਤਾਂ ਸੰਤਰੀਆਂ ਨੇ ਅਰਜ਼ ਕੀਤੀ ਕਿ ਮਹਾਰਾਜ ਜੀ, ਇੱਕ ਆਦਮੀ ਆਇਆ ਸੀ ਜਿਸ ਨੇ ਬੜੇ ਚੰਗੇ ਵਸਤਰ ਪਹਿਨੇ ਹੋਏ ਸਨ। ਜਦੋਂ ਉਹ ਮਹਿਲ ਦੇ ਅੰਦਰ ਆਉਣ ਲੱਗਾ ਤਾਂ ਅਸੀਂ ਉਸ ਨੂੰ ਪੁੱਛਿਆ ਸੀ ਕਿ ਤੂੰ ਕੌਣ ਹੈ? ਤਾਂ ਉਸਨੇ ਕਿਹਾ ਸੀ ਕਿ ਮੈਂ ਚੋਰ ਹਾਂ। ਅਸੀਂ ਉਸ ਦੇ ਪਹਿਰਾਵੇ ਵੱਲ ਦੇਖ ਕੇ ਸੋਚਿਆ ਕਿ ਸ਼ਾਇਦ ਇਹ ਸਾਨੂੰ ਮਜ਼ਾਕ ਕਰਦਾ ਹੈ, ਚੋਰ ਨਹੀਂ ਹੋ ਸਕਦਾ, ਇਹ ਕੋਈ ਰਾਜਕੁਮਾਰ ਹੋਵੇਗਾ, ਤਾਂ ਇਹੀ ਸੋਚ ਕੇ ਅਸੀਂ ਉਸ ਨੂੰ ਅੰਦਰ ਜਾਣ ਦਿੱਤਾ ਸੀ। ਰਾਜੇ ਨੇ ਹੁਕਮ ਦਿੱਤਾ ਕਿ ਉਸ ਦੀ ਆਦਮੀ ਦੀ ਤਲਾਸ਼ ਕੀਤੀ ਜਾਵੇ। ਤਾਂ ਤਿੰਨ ਦਿਨ ਤੱਕ ਚੋਰ ਦਾ ਪਤਾ ਲਗਾਉਣ ਦੀ ਬਹੁਤ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਨਾ ਮਿਲਿਆ ਤਾਂ ਰਾਜੇ ਨੇ ਹੁਕਮ ਜਾਰੀ ਕੀਤਾ, ਜਿੰਨੇ ਵੀ ਚੋਰ ਲੁਟੇਰੇ ਨਿਕੰਮੇ ਆਦਮੀ ਹਨ, ਉਹਨਾਂ ਦੀ ਮਾਰ ਕੁਟਾਈ ਕਰਕੇ ਅਸਲੀ ਚੋਰ ਦਾ ਪਤਾ ਕੀਤਾ ਜਾਵੇ।
ਇਸੇ ਤਰ੍ਹਾਂ ਹੀ ਹੋਇਆ। ਰਾਜੇ ਦੇ ਬੰਦਿਆਂ ਨੇ ਗਰੀਬਾਂ ਤੇ ਨਿਕੰਮੇ ਬੰਦਿਆਂ ਦੀ ਮਾਰ ਕੁਟਾਈ ਕਰਨ ਲੱਗੇ। ਸਾਰੇ ਪਾਸੇ ਗੱਲ ਫੈਲ ਗਈ ਤਾਂ ਭੂਮੀਏ ਨੂੰ ਵੀ ਪਤਾ ਲੱਗਾ ਕਿ ਨਿਰਦੋਸ਼ਾਂ ਦੀ ਵੀ ਮਾਰ ਕੁਟਾਈ ਹੋ ਰਹੀ ਹੈ। ਤਾਂ ਉਸਨੂੰ ਗੁਰੂ ਸਾਹਿਬ ਜੀ ਦਾ ਤੀਸਰਾ ਬਚਨ ਵੀ ਯਾਦ ਆ ਗਿਆ ਕਿ ਗਰੀਬਾਂ ਨਾਲ ਧੱਕਾ ਹੁੰਦਾ ਨਹੀਂ ਦੇਖਣਾ। ਭੂਮੀਏ ਸੋਚਣ ਲੱਗਾ ਕਿ ਗਰੀਬਾਂ ਨਾਲ ਜੋ ਵੀ ਮਾਰ ਕੁਟਾਈ ਹੋ ਰਹੀ ਹੈ, ਉਸ ਦਾ ਕਾਰਨ ਮੈਂ ਹੀ ਹਾਂ। ਇਹ ਸੋਚ ਕੇ ਉਹ ਰਾਜੇ ਪਾਸ ਪਹੁੰਚ ਗਿਆ ਤੇ ਆਖਣ ਲੱਗਾ ਕਿ ਰਾਜਾ ਜੀ, ਕਿਰਪਾ ਕਰਕੇ ਗਰੀਬਾਂ ਦੇ ਨਾਲ ਮਾਰ ਕੁਟਾਈ ਬੰਦ ਕਰ ਦਿੱਤੀ ਜਾਵੇ, ਕਿਉਂਕਿ ਉਸ ਰਾਤ ਚੋਰੀ ਕਰਨ ਮੈਂ ਹੀ ਆਇਆ ਸੀ। ਰਾਜੇ ਨੇ ਹੁਕਮ ਜਾਰੀ ਕਰਕੇ ਮਾਰ ਕੁਟਾਈ ਬੰਦ ਕਰਾ ਦਿੱਤੀ ਤੇ ਭੂਮੀਏ ਨੂੰ ਬਿਠਾ ਕੇ ਪੁੱਛਿਆ ਕਿ ਉਸ ਰਾਤ ਤੂੰ ਖਾਲੀ ਹੱਥ ਕਿਉਂ ਚਲਾ ਗਿਆ ਸੀ? ਅਜਿਹਾ ਤੇਰੇ ਮਨ ਦੇ ਵਿੱਚ ਕੀ ਆਇਆ ਸੀ ਕਿ ਤੂੰ ਸਾਰਾ ਸਮਾਨ ਉੱਥੇ ਹੀ ਛੱਡ ਕੇ ਆਪ ਹੱਥ ਖਾਲੀ ਚਲਾ ਗਿਆ? ਤਾਂ ਭੂਮੀਏ ਨੇ ਰਾਜੇ ਨੂੰ ਗੁਰੂ ਨਾਨਕ ਦੇਵ ਜੀ ਦੀ ਨਾਲ ਕੀਤੇ ਬਚਨਾਂ ਦੀ ਪੂਰੀ ਵਾਰਤਾਲਾਪ ਸੁਣਾਈ ਤੇ ਕਿਹਾ ਕਿ ਉਹ ਕੋਈ ਆਮ ਸੰਤ ਨਹੀਂ, ਬਲਕਿ ਪੂਰਨ ਗੁਰਸਰ। ਰਾਜੇ ਨੇ ਭੂਮੀਏ ਦੀ ਸਾਰੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਆ ਤੇ ਸੁਣਨ ਤੋਂ ਬਾਅਦ ਹੈਰਾਨ ਹੋਇਆ ਤੇ ਭੂਮੀਏ ਨੂੰ ਸ਼ਾਬਾਸ਼ ਦਿੱਤੀ ਤੇ ਕਿਹਾ ਕਿ ਬਲਿਹਾਰੇ ਜਾਵਾਂ ਤੇਰੇ ਤੇ ਤੇ ਤੇਰੇ ਗੁਰੂ ਤੇ, ਜਿਨ੍ਹਾਂ ਨੇ ਤੈਨੂੰ ਅਜਿਹੇ ਬਚਨ ਦਿੱਤੇ ਤੇ ਬਚਨਾਂ ਨੂੰ ਨਿਭਾਉਣ ਦਾ ਬਲ ਬਖਸ਼ਿਆ। ਭੂਮੀਏ ਨੇ ਉੱਤੇ ਗੁਰੂ ਜੀ ਦੀ ਇੰਨੀ ਕਿਰਪਾ ਹੋਈ ਕਿ ਉਸਨੇ ਚੋਰੀ ਕਰਨੀ ਛੱਡ ਦਿੱਤੀ ਤੇ ਰਾਜੇ ਨੂੰ ਵੀ ਗਰੀਬਾਂ ਵਾਸਤੇ ਇੱਕ ਧਰਮਸ਼ਾਲਾ ਬਣਾਉਣ ਲਈ ਕਿਹਾ। ਰਾਜਾ ਭੂਮੀਏ ਤੋਂ ਬਹੁਤ ਖੁਸ਼ ਸੀ ਅਤੇ ਉਸਨੂੰ ਭੂਮੀਏ ਨੂੰ ਆਪਣੇ ਦਰਬਾਰ ਦੇ ਵਿੱਚ ਵਜ਼ੀਰਾਂ ਵਾਲੀ ਨੌਕਰੀ ਦੇ ਦਿੱਤੀ ਤੇ ਆਪ ਵੀ ਗੁਰੂ ਨਾਨਕ ਦੇਵ ਜੀ ਦਾ ਧਰਮ ਭਗਤ ਬਣ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਧੰਨਵਾਦ ਜੀ।